ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਸਵੇਰ ਦੇ 9 ਵੱਜ ਗਏ, ਤਰੀਕ ਅੱਜ ਹੈਗੀ ਆ 22 ਨਵੰਬਰ, ਦਿਨ ਅੱਜ ਹੈਗਾ ਸ਼ਨੀਵਾਰ। ਤੇ ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ, ਆਪਣੀ ਇੱਕ ਭੈਣ ਆ ਸਰਬਜੀਤ ਕੌਰ ਜੀ ਰਾਜੋਆਣਾ ਕਲਾਂ ਤੋਂ, ਇੱਕ ਆਪਣੀ ਭੈਣ ਆ, ਉਹਨਾਂ ਦੀ ਆਈਡੀ ਹੈ ਜੋਧਵੀਰ, ਠੀਕ ਹੈ ਜੀ। ਇੱਕ ਆਪਣੀ ਭੈਣ ਆ ਮਨਦੀਪ ਜੀ ਜੱਸਲ ਮੋਗੇ ਤੋਂ, ਇੱਕ ਹੋਰ ਕਮੈਂਟ ਸੀਗਾ, ਹਾਂਜੀ, ਇੱਕ ਆਪਣੀ ਭੈਣ ਹੈ ਹੈਪੀ ਮਾਨ ਤੇ ਇੱਕ ਆਪਣੀ ਭੈਣ ਹੈ ਗੁਰਮੀਤ ਕੌਰ ਜੀ ਮਲੋਟ ਤੋਂ। ਸੋ ਭੈਣੇ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਡੇਲੀ ਵੀਡੀਓ ਦੇਖ ਕੇ ਡੇਲੀ ਕਮੈਂਟ ਕਰਦੇ ਹੋ। ਸੋ ਜਿਹੜੇ ਕਮੈਂਟ ਨਹੀਂ ਕਰਦੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਹਾਡੇ ਸਾਰਿਆਂ ਦੀ ਸਪੋਰਟ ਸਦਕਾ, ਪ੍ਰਮਾਤਮਾ ਦੀ ਮਿਹਰ ਸਦਕਾ ਹੀ ਆਪਾਂ ਇੱਥੋਂ ਤੱਕ ਆਏ ਹਾਂ। ਸੋ ਇੱਦਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ। ਤੇ ਬਾਕੀ ਜਿਹੜੀ ਅੱਜ ਦੀ ਵੀਡੀਓ ਹੈ ਨਾ, ਕੋਈ ਵਲੌਗ ਨਹੀਂ ਹੈਗਾ, ਘਰ ਦਾ ਕੰਮ ਨਹੀਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ। ਅੱਜ ਦੀ ਵੀਡੀਓ ਦੇ ਵਿੱਚ ਨਾ ਆਪਣੀ ਇੱਕ ਭੈਣ ਦਾ ਮੈਨੂੰ ਪਹਿਲਾਂ ਕਮੈਂਟ ਆਇਆ ਸੀਗਾ ਤੇ ਫਿਰ ਉਹਨਾਂ ਨੇ ਮੈਨੂੰ ਇੰਸਟਾਗ੍ਰਾਮ ਤੇ ਕੰਟੈਕਟ ਕੀਤਾ, ਮੇਰੇ ਨਾਲ ਗੱਲ ਕੀਤੀ ਤੇ ਉਹਨਾਂ ਨੇ ਆਪ ਦਾ ਐਕਸਪੀਰੀਅੰਸ ਆਪਣੇ ਨਾਲ ਸ਼ੇਅਰ ਕੀਤਾ, ਉਹ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਉਹਨਾਂ ਦੀ ਮੇਰੇ ਨਾਲ ਗੱਲ ਹੋਈ ਤਾਂ ਹੋ ਗਏ ਕਈ ਦਿਨ, ਪਰ ਮੈਨੂੰ ਵੀਡੀਓ ਬਣਾਉਣ ਦਾ ਟਾਈਮ ਨਹੀਂ ਮਿਲਿਆ ਬਸ। ਤੇ ਅੱਜ ਮੈਂ ਸੋਚਿਆ, ਮੈਂ ਕਿਹਾ ਚਲੋ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਤੇ ਉਹਨਾਂ ਦਾ ਜਿਹੜਾ ਬੇਟਾ ਸੀ ਹਨਾ, ਬਹੁਤ ਜ਼ਿਆਦਾ ਨਸ਼ਾ ਕਰਦਾ ਸੀ ਤੇ ਉਹ ਕਹਿੰਦੇ ਵੀ ਮੇਰੇ ਬੇਟੇ ਨੇ ਸਿਰਫ ਇੱਕ ਸ਼ਬਦ ਦਾ ਜਾਪ ਕੀਤਾ ਤੇ ਕਹਿੰਦੇ ਜਿਹੜਾ ਨਸ਼ਾ ਉਹਨੂੰ 7 ਸਾਲ ਤੋਂ ਲੱਗਿਆ ਹੋਇਆ ਸੀ, ਉਹ ਨਸ਼ਾ ਉਹਨੇ ਸਿਰਫ 1 ਮਹੀਨੇ ਦੇ ਵਿੱਚ ਛੱਡ ਦਿੱਤਾ ਤੇ 1 ਮਹੀਨੇ ਦੇ ਵਿੱਚ ਉਹ ਗੁਰੂ ਦੇ ਚਰਨੀ ਲੱਗ ਗਿਆ। ਤੇ ਉਹਨਾਂ ਨੇ ਕਿਹੜਾ ਸ਼ਬਦ ਦੱਸਿਆ ਤੇ ਉਹਨਾਂ ਨੂੰ ਗਾਹਾਂ ਕਿਹਨਾਂ ਨੇ ਦੱਸਿਆ ਸੀ ਤੇ ਉਹਨਾਂ ਦੀ ਲਾਈਫ ਦੀਆਂ ਕੁਝ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਹਨਾ, ਬਹੁਤ ਧਿਆਨ ਨਾਲ ਸੁਣਿਓ ਤੇ ਜਿਵੇਂ ਜਿਵੇਂ ਉਹਨਾਂ ਨੇ ਦੱਸਿਆ ਤੁਸੀਂ ਵੀ ਉਸ ਚੀਜ਼ ਤੇ ਅਮਲ ਜ਼ਰੂਰ ਕਰਿਓ। ਤੇ ਚਲੋ ਹੁਣ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ। ਉਸ ਭੈਣ ਨੇ ਦੱਸਿਆ, ਕਹਿੰਦੇ ਵੀ ਸਾਡਾ ਬੇਟਾ ਨਾ ਬਹੁਤ ਹੀ ਲਾਇਕ ਸੀ, ਬਹੁਤ ਜ਼ਿਆਦਾ ਕਹਿਣੇ ਦੇ ਵਿੱਚ ਬਹੁਤ, ਆਪਾਂ ਕਹਿੰਦੇ ਆ ਵੀ ਘਰ ਦੇ ਵਿੱਚ ਹੱਥ ਵਟਾਉਣ ਵਾਲਾ ਇੱਕ ਬੀਬਾ ਮੁੰਡਾ ਸੀਗਾ। ਕਹਿੰਦੇ ਪਰ ਆਪਾਂ ਨੂੰ ਇਹ ਵੀ ਪਤਾ ਵੀ ਜਿੱਥੇ ਆਪਣਾ ਬੱਚਾ ਸਹੀ ਹੁੰਦਾ ਨਾ, ਉੱਥੇ ਬਹੁਤ ਸਾਰੇ ਲੋਕ ਇਹ ਵੀ ਤਾਕ ਰੱਖਦੇ ਹੁੰਦੇ ਆ ਵੀ ਇਹਨਾਂ ਦਾ ਬੱਚਾ ਸਹੀ ਕਿਉਂ ਆਇਆ, ਇਹਨੂੰ ਕਿਵੇਂ ਗਲਤ ਰਸਤੇ ਤੇ ਪਾਈਏ ਜਾਂ ਇਹਨੂੰ ਕਿਵੇਂ ਹਨਾ ਇਹਦੀ ਜ਼ਿੰਦਗੀ ਖਰਾਬ ਕਰੀਏ। ਕਹਿੰਦੇ ਇਦਾਂ ਦੇ ਕੁਝ ਲੋਕ ਵੀ ਸਾਡੀ ਜ਼ਿੰਦਗੀ 'ਚ ਹੁੰਦੇ ਆ। ਕਹਿੰਦੇ ਉਸੇ ਤਰੀਕੇ ਨਾਲ ਮੇਰੇ ਜਿਹੜਾ ਬੇਟਾ, ਉਹਨੂੰ ਵੀ ਕਈ ਲੋਕਾਂ ਨੇ ਆਪਦੀਆਂ ਗੱਲਾਂ 'ਚ ਲੈ ਲਿਆ।
ਮਤਲਬ ਇੱਕ ਦਿਨ ਉਹਨੂੰ ਕਹਿੰਦੇ ਵੀ ਲੈ, ਕਹਿੰਦੇ ਉਹਨੂੰ ਸਭ ਤੋਂ ਪਹਿਲਾਂ ਜਿਹੜਾ ਨਸ਼ਾ ਲਾਇਆ ਸੀ ਉਹ ਸਿਗਰਟ ਦਾ ਲਾਇਆ। ਕਹਿੰਦੇ ਉਹਨੂੰ ਕਹਿੰਦੇ ਵੀ ਲੈ ਪੀ ਕੇ ਦੇਖ, ਕੁਝ ਨਹੀਂ ਹੁੰਦਾ, ਵੈਸੇ ਇੱਕ ਵਾਰੀ ਪੀ ਕੇ ਦੇਖ ਤੇ ਇਹਦੀ ਲਤ ਨਹੀਂ ਲੱਗਦੀ ਤੇ ਬਹੁਤ ਚੰਗਾ ਮਹਿਸੂਸ ਹੁੰਦਾ। ਕਹਿੰਦੇ ਉਹਨੂੰ ਧੱਕੇ ਦੇ ਨਾਲ ਇੱਕ ਵਾਰੀ ਉਹਨਾਂ ਨੇ ਸਿਗਰਟ ਪਿਲਾਤੀ। ਕਹਿੰਦੇ ਇੱਕ ਸਿਗਰਟ ਤੋਂ ਬਾਅਦ ਦੂਜੀ ਕਦ ਹੋਈ, ਦੂਜੀ ਤੋਂ ਬਾਅਦ ਸ਼ਰਾਬ, ਸ਼ਰਾਬ ਤੋਂ ਬਾਅਦ ਕਹਿੰਦੇ ਕਦ ਉਹਨੂੰ ਚਿੱਟੇ ਦੀ ਲਤ ਲੱਗ ਗਈ। ਕਹਿੰਦੇ ਨਾ ਉਹਨੂੰ ਪਤਾ ਚੱਲਿਆ, ਨਾ ਸਾਨੂੰ ਪਤਾ ਚੱਲਿਆ। ਪਰ ਹੌਲੀ ਹੌਲੀ ਕਰਦੇ ਕਰਦੇ ਕਹਿੰਦੇ ਪਹਿਲਾਂ ਤਾਂ ਕਹਿੰਦੇ ਉਹਨੇ ਘਰ ਦੇ ਵਿੱਚ ਸਾਥੋਂ ਪੈਸੇ ਮੰਗਣੇ ਸ਼ੁਰੂ ਕਰਤੇ, ਪੈਸੇ ਨਾ ਮਿਲਣੇ, ਲੜਨਾ ਸ਼ੁਰੂ ਕਰ ਦਿੱਤਾ, ਕਿਉਂਕਿ ਨਸ਼ੇ ਦੀ ਤੋੜ ਲੱਗਦੀ ਸੀ, ਹਨਾ। ਤੇ ਕਹਿੰਦੇ ਉਸ ਤੋਂ ਬਾਅਦ ਜਦੋਂ ਅਸੀਂ ਉਹਨੂੰ ਪੈਸੇ ਦੇਣੇ ਵੀ ਬੰਦ ਕਰ ਦਿੱਤੇ, ਥੋੜਾ ਟਾਈਮ ਤਾਂ ਅਸੀਂ ਦਿੱਤੇ, ਲੇਕਿਨ ਜਦੋਂ ਪੈਸੇ ਦੇਣੇ ਬੰਦ ਕਰ ਦਿੱਤੇ, ਕਹਿੰਦੇ ਉਸ ਤੋਂ ਬਾਅਦ ਉਹ ਚੋਰੀਆਂ ਕਰਨ ਲੱਗ ਗਿਆ। ਕਹਿੰਦੇ ਜਿਹੜਾ ਮੁੰਡਾ ਮਤਲਬ ਸਾਰਾ ਪਿੰਡ ਜਿਹਦੀ ਸ਼ਲਾਘਾ ਕਰਦਾ ਸੀਗਾ ਵੀ ਇਹਦੇ ਵਰਗਾ ਬੱਚਾ ਬਣਨਾ ਔਖਾ ਹੈ, ਕਹਿੰਦੇ ਉਸੇ ਬੱਚੇ ਦੇ ਨਾਮ ਤੇ ਹੁਣ ਥੂ ਥੂ ਹੁੰਦੀ ਸੀ। ਅਗਲਾ ਕਹਿੰਦਾ ਸੀ ਇਹ ਤਾਂ ਚੋਰ ਹੈ, ਇਹਨੂੰ ਘਰੇ ਨਾ ਵੜਨ ਦਿਓ। ਜਾਣੀ ਕਿ ਇੰਨੀ ਕੁ ਕਹਿੰਦੇ ਸਾਡੀ ਤੇ ਸਾਡੇ ਬੱਚੇ ਦੀ ਜ਼ਿੰਦਗੀ ਜਿਹੜੀ ਖਰਾਬ ਹੋ ਗਈ ਸੀ ਇੱਕ ਨਸ਼ੇ ਕਰਕੇ। ਕਹਿੰਦੇ ਉਸ ਤੋਂ ਬਾਅਦ ਜਦੋਂ ਇਹ ਚੀਜ਼ ਚੱਲਦੀ ਗਈ ਤੇ ਕਹਿੰਦੇ ਮੈਂ ਬਹੁਤ ਪਰੇਸ਼ਾਨ ਹੋ ਗਈ, ਮੇਰੇ ਘਰ ਵਾਲਾ ਵੀ ਬਹੁਤ ਪਰੇਸ਼ਾਨ ਹੋ ਗਿਆ। ਕਹਿੰਦੇ ਇਦਾਂ ਹੀ ਨਾ ਸਾਡੇ ਗੁਰਦੁਆਰਾ ਸਾਹਿਬ ਵਿੱਚ ਗ੍ਰੰਥੀ ਸਿੰਘ, ਕਹਿੰਦੀ ਮੈਂ ਉਹਨਾਂ ਕੋਲੇ ਗੱਲ ਕੀਤੀ ਵੀ ਬਾਬਾ ਜੀ, ਕਹਿੰਦੇ ਉਹ ਨਾ ਬੜਾ ਕਥਾ ਮਤਲਬ ਕਿ ਕਰਦੇ ਹੁੰਦੇ, ਸਮਝਾਉਂਦੇ ਹੁੰਦੇ ਲੋਕਾਂ ਨੂੰ ਵੀ ਗੁਰੂ ਦੇ ਚਰਨੀ ਲੱਗੋ, ਕਿਵੇਂ ਆਪਾਂ ਜਿਹੜਾ ਹੈਗਾ ਗਲਤ ਰਸਤੇ ਤੋਂ ਸਹੀ ਰਸਤੇ ਜਾ ਸਕਦੇ ਹਾਂ gurbani ਦੇ ਜ਼ਰੀਏ। ਕਹਿੰਦੇ ਮੈਂ ਇੱਕ ਦਿਨ ਉਹਨਾਂ ਨਾਲ ਗੱਲ ਕੀਤੀ, ਬਾਬਾ ਜੀ ਇਦਾਂ ਕਰਕੇ ਮੈਂ ਤੁਹਾਡੇ ਕੋਲ ਨਾ ਆਪਣੇ ਬੇਟੇ ਨੂੰ ਲੈ ਕੇ ਆਉਂਗੀ ਵੀ ਉਹ ਬਹੁਤ ਨਸ਼ਾ ਕਰਦਾ, ਪਹਿਲਾਂ ਬਹੁਤ ਸਿਆਣਾ ਹੁੰਦਾ ਸੀ, ਸਾਡੇ ਕਹਿਣੇ 'ਚ ਸੀ, ਵੀ ਉਹਦੀ ਸੰਗਤ ਇਹੋ ਜਿਹੀ ਹੋ ਗਈ ਵੀ ਉਹ ਗਲਤ ਰਸਤੇ ਚਲਿਆ ਗਿਆ। ਤੇ ਕਹਿੰਦੇ ਵੀ ਉਸ ਤੋਂ ਬਾਅਦ ਜਦੋਂ ਮੈਂ ਬਾਬਾ ਜੀ ਦੇ ਕਹਿਣ ਤੇ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਲੈ ਕੇ ਆਇਓ। ਕਹਿੰਦੇ ਜਦੋਂ ਮੈਂ ਉਹਨੂੰ ਲੈ ਕੇ ਗਈ ਤਾਂ ਬਾਬਾ ਜੀ ਨੇ ਪੁੱਛਿਆ, ਪੁੱਤ ਤੈਨੂੰ ਕਿੱਦਾਂ ਨਸ਼ਾ ਲੱਗਿਆ? ਕਹਿੰਦੇ ਉਹਨੇ ਦੱਸਿਆ ਵੀ ਬਸ ਸ਼ੌਂਕ ਸ਼ੌਂਕ ਦੇ ਵਿੱਚ ਇਹ ਲੱਗ ਗਿਆ, ਜਾਂ ਆਪਾਂ ਕਹਿ ਦੋ ਲਾਡ ਦੇ ਵਿੱਚ ਜਾਂ ਮਜ਼ਾਕ ਦੇ ਵਿੱਚ। ਤੇ ਕਹਿੰਦੇ ਪਰ ਉਹ ਕਹਿੰਦੇ ਹੁਣ ਐਸੀ, ਉਹ ਕਹਿੰਦਾ ਮੇਰੀ ਲਤ ਲੱਗ ਗਈ ਜੀ, ਹੁਣ ਮੈਂ ਚਾਹ ਕੇ ਵੀ ਨਹੀਂ ਛੱਡ ਸਕਦਾ, ਹੁਣ ਮੇਰਾ ਸਰੀਰ ਟੁੱਟਦਾ ਵੀ ਕਦ ਸਿਗਰਟ ਤੋਂ ਸ਼ਰਾਬ, ਸ਼ਰਾਬ ਤੋਂ ਚਿੱਟੇ ਤੇ ਮੈਂ ਆ ਗਿਆ, ਮੈਨੂੰ ਪਤਾ ਹੀ ਨਹੀਂ ਚੱਲਿਆ। ਤਾਂ ਕਹਿੰਦੇ ਗ੍ਰੰਥੀ ਸਿੰਘ ਨੇ ਉਹਨੂੰ ਕਿਹਾ ਵੀ ਜੇ ਮੈਂ ਤੈਨੂੰ ਇੱਕ ਇਹੋ ਜਿਹਾ ਨਸ਼ਾ ਦੱਸ ਦਵਾਂ ਜਿਹਦੇ ਨਾਲ ਤੂੰ ਹਰ ਟਾਈਮ ਖੁਸ਼ ਰਹੇਂਗਾ, ਹਰ ਟਾਈਮ ਲੋਰ ਦੇ ਵਿੱਚ ਰਹੇਂਗਾ ਤੇ ਜਿਹਦੇ ਨਾਲ ਤੈਨੂੰ ਦੁਨੀਆ ਦੇ ਸਾਰੇ ਦੁੱਖ ਦਰਦ ਵੀ ਭੁੱਲ ਜਾਣਗੇ। ਤੇ ਕਹਿੰਦੇ ਵੀ ਮੇਰਾ ਬੇਟਾ ਕਹਿੰਦਾ, ਬਾਬਾ ਜੀ ਇਹੋ ਜਿਹਾ ਕਿਹੜਾ ਨਸ਼ਾ ਵੀ ਜਿਹਦੇ ਨਾਲ ਮਤਲਬ ਹਰ ਟਾਈਮ ਹੀ ਮੈਂ ਵੀ ਇੱਕ ਨਸ਼ੇ ਦੀ ਲੋੜ 'ਚ ਰਹੂੰ, ਖੁਸ਼ ਰਹੂੰ ਮਤਲਬ। ਉਹ ਕਹਿੰਦੇ ਵੀ ਤੂੰ ਏਦਾਂ ਕਰਿਆ ਕਰ, ਜਦੋਂ ਵੀ ਤੈਨੂੰ ਤੋੜ ਲੱਗਦੀ ਹੈ ਨਾ ਨਸ਼ੇ ਦੀ, ਜਦੋਂ ਤੇਰਾ ਸਰੀਰ ਟੁੱਟਣ ਲੱਗਦਾ, ਕਹਿੰਦੇ ਉਸੇ ਟਾਈਮ ਚੌਂਕੜੀ ਮਾਰ ਕੇ ਅੱਖਾਂ ਬੰਦ ਕਰਕੇ ਵਾਹਿਗੁਰੂ ਦਾ ਜਾਪ ਕਰਿਆ ਕਰ। ਤੇ ਕਹਿੰਦੇ ਪਹਿਲਾਂ ਤਾਂ ਮੇਰੇ ਬੇਟੇ ਨੇ ਇਸ ਗੱਲ ਨੂੰ ਸੀਰੀਅਸਲੀ ਨਹੀਂ ਲੈਤਾ, ਪਰ ਕਿਤੇ ਨਾ ਕਿਤੇ ਕਹਿੰਦੇ ਅੰਦਰੋਂ ਉਹ ਵੀ ਪਰੇਸ਼ਾਨ ਸੀ, ਕਿਉਂਕਿ ਦੇਖੋ, ਕਈ ਵਾਰੀ ਨਾ ਇਹ ਹੁੰਦਾ ਵੀ ਜਿਹੜਾ ਬੰਦਾ ਨਸ਼ਾ ਕਰ ਰਿਹਾ ਹੁੰਦਾ, ਉਹ ਛੱਡਣਾ ਚਾਹੁੰਦਾ, ਲੇਕਿਨ ਉਹਦਾ ਜਿਹੜਾ ਸਰੀਰ ਹੈ ਜਦੋਂ ਟੁੱਟਦਾ, ਉਹ ਨਹੀਂ ਛੱਡ ਪਾਉਂਦਾ। ਪਰ ਅੰਦਰੋਂ ਕਿਤੇ ਨਾ ਕਿਤੇ ਉਹ ਵੀ ਪਰੇਸ਼ਾਨ ਹੁੰਦਾ, ਉਹ ਵੀ ਚਾਹੁੰਦਾ ਵੀ ਮੈਂ ਇਸ ਤਕਲੀਫ ਚੋਂ ਬਾਹਰ ਨਿਕਲਾਂ। ਕਹਿੰਦੇ ਕਿਤੇ ਨਾ ਕਿਤੇ ਸਾਡੇ ਬੇਟੇ ਦੇ ਮਨ 'ਚ ਵੀ ਇਹ ਸੀ ਵੀ ਮੈਂ ਇਹਨੂੰ ਛੱਡਾਂ, ਪਰ ਉਹ ਛੱਡ ਨਹੀਂ ਪਾ ਰਿਹਾ ਸੀ, ਕਿਉਂਕਿ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ, ਚਿੱਟੇ ਦਾ ਨਸ਼ਾ ਬਹੁਤ ਭੈੜਾ ਹੁੰਦਾ। ਪਰ ਹਾਂ, ਸਭ ਤੋਂ ਵੱਡੀ ਚੀਜ਼ ਇਹਦੇ ਵਿੱਚ ਜਿਹੜੀ ਹੈਗੀ ਆ, ਉਹ ਹੈ ਦਿਮਾਗ ਦੀ ਖੇਡ। ਜਿਹੜਾ ਬੰਦਾ ਦਿਮਾਗ ਤੇ ਕਾਬੂ ਕਰ ਲੈਂਦਾ, ਉਹ ਨਸ਼ੇ ਦੇ ਵਿੱਚੋਂ ਵੀ ਬਾਹਰ ਆ ਜਾਂਦਾ, ਕਿਉਂਕਿ ਆਪਾਂ ਬਹੁਤ ਸਾਰੇ ਇਦਾਂ ਦੀਆਂ ਘਟਨਾਵਾਂ ਸੁਣਦੇ ਹਾਂ, ਜਿਹੜੇ ਲੋਕ ਕਹਿੰਦੇ ਨੇ ਅਸੀਂ ਬਹੁਤ ਚਿੱਟਾ ਪੀਤਾ, ਅਸੀਂ ਲੱਖਾਂ ਕਰੋੜਾਂ ਦਾ ਚਿੱਟਾ ਪੀ ਗਏ, ਪਰ ਅੱਜ ਅਸੀਂ ਇੱਕ ਚੰਗੇ ਇਨਸਾਨ ਬਣ ਚੁੱਕੇ ਹਾਂ। ਤਾਂ ਫਿਰ ਕਈ ਲੋਕਾਂ ਦਾ ਇਹ ਕਹਿਣਾ ਵੀ ਇਹ ਕਿਵੇਂ ਹੋ ਸਕਦਾ ਹਨਾ ਵੀ ਇੱਕ ਚਿੱਟਾ ਪੀਣ ਵਾਲਾ, ਕਿਉਂਕਿ ਆਪਣੀ ਸੋਚ ਹੈ ਵੀ ਜਿਹੜਾ ਚਿੱਟਾ ਪੀਂਦਾ ਉਹ ਕਦੇ ਸੁਧਰ ਨਹੀਂ ਸਕਦਾ। ਪਰ ਅਸਲ ਦੇ ਵਿੱਚ ਦਿਮਾਗ ਦੀ ਖੇਡ ਹੁੰਦੀ ਹੈ। ਜੇ ਆਪਾਂ ਦਿਮਾਗ ਤੋਂ ਚਾਹੀਏ ਤਾਂ ਆਪਾਂ ਕਿਸੇ ਵੀ ਨਸ਼ੇ ਨੂੰ ਛੱਡ ਸਕਦੇ ਹਾਂ। ਸੋ ਕਹਿੰਦੇ ਮੇਰਾ ਬੇਟਾ ਵੀ ਕਿਤੇ ਨਾ ਕਿਤੇ ਚਾਹੁੰਦਾ ਸੀ। ਕਹਿੰਦੇ ਜਦੋਂ ਉਹਨੂੰ ਤੋੜ ਲੱਗਣੀ ਨਾ, ਤਾਂ ਕਹਿੰਦੇ ਮਤਲਬ ਕਿ ਸ਼ੁਰੂ ਦੇ ਥੋੜੇ ਦਿਨ ਤਾਂ ਉਹਨੇ ਇਗਨੋਰ ਕੀਤਾ, ਪਰ ਕਹਿੰਦੇ ਫਿਰ ਉਹਨੇ ਕੀ ਕੀਤਾ ਨਾ ਵੀ ਜਦੋਂ ਵੀ ਉਹਨੂੰ ਐ ਲੱਗਣਾ ਮੈਂ ਨਸ਼ਾ ਕਰਾਂ, ਕਹਿੰਦੇ ਉਹ 3-4 ਦਿਨ ਘਰੋਂ ਬਾਹਰ ਨਾ ਗਿਆ, ਉਹਨੇ ਗੇਟ ਲਾ ਲੈਣਾ। ਜਦੋਂ ਵੀ ਉਹਨੂੰ ਤੋੜ ਲੱਗਣੀ, ਉਹਨੇ ਵਾਹਿਗੁਰੂ ਦਾ ਜਾਪ ਕਰਨਾ ਸ਼ੁਰੂ ਕਰ ਦੇਣਾ। ਕਹਿੰਦੇ ਕਿਤੇ ਨਾ ਕਿਤੇ ਉਹਦੀ ਲੜਾਈ ਆਪਣੇ ਆਪ ਨਾਲ ਵੀ ਸੀ, ਕਿਉਂਕਿ ਆਪਣੇ ਅੰਦਰ ਨਾਲ ਲੜ ਰਿਹਾ ਸੀ, ਕਿਉਂਕਿ ਦਿਲ ਕਹਿ ਰਿਹਾ ਸੀ, ਦਿਮਾਗ ਕਹਿ ਰਿਹਾ ਸੀ, ਸਰੀਰ ਕਹਿ ਰਿਹਾ ਸੀ ਵੀ ਨਸ਼ਾ ਕਰ, ਪਰ ਇਹ ਵੀ ਸੀ ਕਿਤੇ ਨਾ ਕਿਤੇ ਵੀ ਮੈਂ ਇਸ ਦਲਦਲ ਚੋਂ ਬਾਹਰ ਆਉਣਾ, ਉਹਦੀ ਵੀ ਉਹ ਕੋਸ਼ਿਸ਼ ਕਰ ਰਿਹਾ ਸੀ। ਕਹਿੰਦੇ ਨਾ 5-6 ਦਿਨਾਂ ਬਾਅਦ ਜਦੋਂ ਉਹਨੂੰ 4-5 ਦਿਨ ਹੋ ਗਏ ਯਾਨੀ ਕਿ ਜਾਪ ਕਰਦੇ ਨੂੰ, 5-6 ਦਿਨਾਂ ਬਾਅਦ ਕਹਿੰਦੇ ਉਹਨੇ ਸੋਚਿਆ ਵੀ ਨਹੀਂ ਵੀ ਮੈਂ ਇੱਕ ਵਾਰੀ ਕਰ ਲੈਣਾ, ਚਲੋ ਉਦੋਂ ਬਾਅਦ ਛੱਡ ਦੂੰਗਾ। ਕਹਿੰਦੇ ਜਦੋਂ ਕਹਿੰਦੇ ਸਾਰੀ ਚੀਜ਼ਾਂ ਮੇਰੇ ਬੇਟੇ ਨੇ ਮੇਰੇ ਨਾਲ ਵੀ ਸਾਂਝੀਆਂ ਕੀਤੀਆਂ ਵੀ ਕੀ ਕੀ ਉਹਦੇ ਅੰਦਰ ਚੱਲਿਆ ਇਸ ਦੌਰਾਨ। ਕਹਿੰਦੇ ਜਦੋਂ ਉਹ ਘਰ ਤੋਂ ਬਾਹਰ ਨਿਕਲਣ ਲੱਗਿਆ ਨਾ, ਤਾਂ ਕਹਿੰਦੇ ਉੱਥੇ ਨਾ ਇੱਕ ਕਮਰੇ 'ਚ ਸਾਹਮਣੇ ਪੋਥੀ ਸਾਹਿਬ ਰੱਖੇ ਹੋਏ ਸੀ, ਜਿਹਦੇ ਵਿੱਚ gurbani ਦੀਆਂ ਪੋਥੀ ਸਾਹਿਬ, ਮਤਲਬ ਆਪਾਂ ਇਹ ਨਹੀਂ ਕਵਾਂਗੇ ਵੀ ਜਿਵੇਂ ਆਪਣੇ ਸਹਿਜ ਪਾਠ ਦੀ ਪੋਥੀ ਸਾਹਿਬ, ਕਹਿੰਦੇ ਵੀ ਉਹਦੇ ਵਿੱਚ gurbani ਦੀਆਂ ਤੁਕਾਂ ਅਰਥਾਂ ਸਮੇਤ ਦੱਸੀਆਂ ਹੁੰਦੀਆਂ ਸੀ ਵੀ ਕਿ ਮਤਲਬ ਕਿ ਕੋਈ ਕੋਈ ਜਿਹੜੀ ਪੰਕਤੀ ਉਹ 'ਚ ਦੱਸੀ ਹੁੰਦੀ ਸੀ, ਇਹ ਨਹੀਂ ਵੀ ਜਿਵੇਂ ਆਪਣੇ ਸਹਿਜ ਪਾਠ ਆ ਵੀ ਉਦਾਂ ਪਾਠ ਹੋਊਗਾ, ਨਹੀਂ। ਤੇ ਕਹਿੰਦੇ ਮੈਂ ਉਹ ਪੜ੍ਹਦੀ ਹੁੰਦੀ ਸੀ, ਮੈਨੂੰ ਬਹੁਤ ਸ਼ੌਂਕ ਸੀਗਾ। ਕਹਿੰਦੀ ਮੈਂ gurbani ਦੇ ਬਾਰੇ ਜਿੰਨਾ ਵੀ ਮੈਨੂੰ ਟਾਈਮ ਮਿਲਣਾ ਤਾਂ ਮੈਂ ਅਰਥਾਂ ਸਮੇਤ ਸਮਝਣ ਦੀ ਕੋਸ਼ਿਸ਼ ਕਰਨੀ। ਤੇ ਕਹਿੰਦੀ ਉਹਨੇ ਨਾ ਉਹ ਤੇ ਨਿਗਾਹ ਪਈ, ਕਹਿੰਦੀ ਉਹ ਰੁਕ ਗਿਆ। ਰੁਕ ਕੇ ਕਹਿੰਦੀ ਉਹਨੇ ਉਹਦੇ ਪੈਰ ਜਿਹੜੇ ਸੀ ਉਹ ਪੋਥੀ ਸਾਹਿਬ ਵੱਲ ਨੂੰ ਚਲੇ ਗਏ। ਕਹਿੰਦੇ ਉਹਨੇ ਪੋਥੀ ਸਾਹਿਬ ਹੱਥ ਧੋਤੇ, ਪੋਥੀ ਸਾਹਿਬ ਚੱਕਿਆ ਔਰ ਬਹਿ ਗਏ, ਬੈਠ ਗਿਆ। ਕਹਿੰਦੇ ਜਦੋਂ ਉਹ ਪੜ੍ਹਨ ਲੱਗਿਆ, ਉਹਨੂੰ ਕਿਤੇ ਨਾ ਕਿਤੇ ਜਦੋਂ ਅਰਥ ਸਮਝੇ, ਕਹਿੰਦੇ ਉਹਨੂੰ ਨਾ ਉਹ ਚੀਜ਼ ਨੇ ਸਕੂਨ ਦਿੱਤਾ, ਮਨ ਨੂੰ ਸ਼ਾਂਤੀ ਦਿੱਤੀ।
ਕਹਿੰਦੇ ਉਸ ਤੋਂ ਬਾਅਦ ਫਿਰ ਨਾ ਉਹ ਅੱਧਾ ਪੌਣਾ ਘੰਟਾ ਉਹਨੇ ਪੋਥੀ ਸਾਹਿਬ ਪੜ੍ਹਿਆ, ਉਦੋਂ ਬਾਅਦ ਜਾ ਕੇ ਆਪਦੇ ਕਮਰੇ 'ਚ ਬੈਠ ਗਿਆ, ਕਿਉਂਕਿ ਜਿਹੜੀ ਅੰਦਰ ਤੋੜ ਲੱਗੀ ਸੀ, ਕਹਿੰਦੇ ਉਹ ਬਾਣੀ ਜਦੋਂ ਅਰਥਾਂ ਸਮੇਤ ਸਮਝਣ ਲੱਗ ਗਿਆ, ਉਹਨੂੰ ਸਕੂਨ ਜਿਹਾ ਮਿਲਿਆ। ਕਹਿੰਦੇ ਅੰਦਰ ਚਲਿਆ ਗਿਆ ਕਮਰੇ ਦੇ ਵਿੱਚ ਤੇ ਕਹਿੰਦੇ ਉਹਨੇ ਖੁਦ ਦੱਸਿਆ, ਕਹਿੰਦਾ ਮੈਂ ਅੱਧੀ ਰਾਤ ਤੱਕ ਪਿਆ ਹੀ ਸੋਚਦਾ ਰਿਹਾ। ਕਹਿੰਦੇ ਮੈਂ ਉਸ ਦਿਨ ਤੋਂ ਲੈ ਕੇ ਅੱਧੀ ਰਾਤ ਤੱਕ ਅੱਧੀ ਰੋਟੀ ਵੀ ਨਹੀਂ ਖਾਧੀ, ਪਿਆ ਹੀ ਸੋਚਦਾ ਰਿਹਾ ਵੀ ਜੋ ਬਾਣੀ ਦੇ ਵਿੱਚ ਪਰਮਾਤਮਾ ਨੇ ਲਿਖਿਆ ਵੀ ਅਸਲੀ ਨਸ਼ਾ ਇਹ ਹੈ, ਅਸਲੀ ਖੁਮਾਰ ਇਹ ਹੈ ਜਿਹੜਾ ਜ਼ਿੰਦਗੀ ਨੂੰ ਜਿਉਣ ਦਾ। ਤਾਂ ਕਹਿੰਦਾ ਮੈਂ ਆਪਦਾ ਪੱਕਾ ਮਨ ਬਣਾ ਲਿਆ ਵੀ ਮੈਂ ਹੁਣ ਜਿਹੜਾ ਗਾ ਇਸ ਰਸਤੇ ਦੇ ਦੁਆਰਾ ਨਹੀਂ ਜਾਣਾ, ਜਿਹੜਾ ਮੈਂ ਹੁਣ ਆਪਦੇ ਆਪ ਨੂੰ ਨਸ਼ਾ ਲਾਉਣਾ ਉਹ gurbani ਦਾ ਲਾਉਣਾ, ਉਹ gurbani ਦੇ ਨਾਮ ਦੀ ਖੁਮਾਰੀ ਦਾ ਲਾਉਣਾ। ਕਹਿੰਦੇ ਨਾ ਉਹਨੇ ਕੀ ਕੀਤਾ, ਕਹਿੰਦੇ ਸਵੇਰੇ ਉੱਠਿਆ, ਉਹਨੇ ਇਸ਼ਨਾਨ ਕੀਤਾ ਤੇ ਕਹਿੰਦੇ ਉਹ ਆਪਦਾ ਜਿਹੜਾ ਹੈਗਾ ਉੱਥੋਂ ਦੂਜੇ ਕਮਰੇ 'ਚ ਆਇਆ, ਪੋਥੀ ਸਾਹਿਬ ਚੱਕਿਆ ਔਰ ਚੱਕ ਕੇ ਜਾ ਕੇ ਗੇਟ ਬੰਦ ਕਰਕੇ ਉਹ ਬੈਠ ਗਿਆ। ਕਹਿੰਦੇ ਜਦੋਂ ਅਸੀਂ ਦੇਖਿਆ ਵੀ ਅੱਜ ਦਿਨ ਚੜ੍ਹ ਗਿਆ, ਹਾਲੇ ਤੱਕ ਇਹ ਉੱਠਿਆ ਨਹੀਂ, ਕਿਉਂਕਿ ਆਪਾਂ ਨਸ਼ੇ ਵਾਲੇ ਬੰਦੇ ਦਾ ਵੀ ਫਿਕਰ ਕਰਦੇ ਆ ਨਾ ਵੀ ਕੋਈ ਗੱਲ ਨਾ ਹੋ ਗਈ ਹੋਵੇ। ਕਹਿੰਦੇ ਜਦੋਂ ਅਸੀਂ ਗੇਟ ਖੋਲ੍ਹਿਆ, ਮੈਂ ਤੇ ਮੇਰੇ ਘਰ ਵਾਲਾ ਹੈਰਾਨ। ਕਹਿੰਦੇ ਮੇਰੇ ਅੱਖਾਂ ਦੇ ਵਿੱਚ ਹੰਝੂ, ਉਹ ਹੰਝੂ ਕਹਿੰਦੇ ਦੁੱਖ ਦੇ ਨਹੀਂ ਸੀ, ਉਹ ਹੰਝੂ ਕਹਿੰਦੇ ਗੁਰੂ ਦੇ ਸ਼ੁਕਰਾਨੇ ਦੇ ਸੀ, ਉਹ ਹੰਝੂ ਜਿਹੜੇ ਸੀ ਪਰਮਾਤਮਾ ਦੇ ਧੰਨਵਾਦ ਦੇ ਸੀ। ਕਹਿੰਦੇ ਜਦੋਂ ਅਸੀਂ ਦੇਖਿਆ ਵੀ ਉਹ ਪਾਠ ਵੀ ਉਹਦੇ ਵਿੱਚੋਂ ਪੰਕਤੀਆਂ ਪੜ੍ਹ ਰਿਹਾ, ਨਾਲ ਉਹ ਅਰਥਾਂ ਨੂੰ ਸਮਝ ਰਿਹਾ। ਕਹਿੰਦੇ ਫਿਰ ਉਹਨੇ ਪਲਟ ਕੇ ਮੈਨੂੰ ਕਿਹਾ ਵੀ ਮੰਮੀ ਹੁਣ ਮੈਂ ਕਦੇ ਨਸ਼ਾ ਨਹੀਂ ਕਰੂੰਗਾ, ਹੁਣ ਮੈਂ ਇੱਕ ਨਵਾਂ ਨਸ਼ਾ ਲਾ ਲਿਆ ਆਪਣੇ ਆਪ ਨੂੰ, ਉਹ ਹੈ gurbani ਦਾ। ਅੱਜ ਤੋਂ ਬਾਅਦ ਮੈਂ ਨਾਮ ਜਪੂੰਗਾ, gurbani ਜਪੂੰਗਾ, ਪਰ ਮੈਂ ਦੂਜਾ ਨਸ਼ਾ ਨਹੀਂ ਕਰੂੰਗਾ। ਕਹਿੰਦੇ ਉਸ ਦਿਨ ਤੋਂ ਲੈ ਕੇ ਫਿਰ ਹੌਲੀ ਹੌਲੀ ਗੁਰੂ ਘਰ ਜਾਣ ਲੱਗਿਆ। ਲੋਕ ਬਹੁਤ ਗੱਲਾਂ ਕਰਦੇ ਸੀ, ਕਹਿੰਦੇ ਕਿਹਾ ਕਰਨ ਦੇਖੋ ਵੀ ਇਹ ਉਹੀ ਨਹੀਂ ਜਿਹੜਾ ਚੋਰੀਆਂ ਕਰਦਾ ਹੁੰਦਾ ਸੀ, ਹੁਣ ਗੁਰੂ ਘਰ ਆਉਣ ਲੱਗ ਗਿਆ, ਹੁਣ ਇਹਦਾ ਕੋਈ ਨਵਾਂ ਪੈਂਤਰਾ ਹੋਣਾ, ਕੋਈ ਨਵੀਂ ਖੇਡ ਹੋਣੀ ਹੈ। ਕਹਿੰਦੇ ਲੋਕਾਂ ਨੇ ਇਦਾਂ ਗੱਲਾਂ ਕਰੀਆਂ। ਕਹਿੰਦੇ ਉਹ ਕਹਿੰਦਾ ਵੀ ਮੇਰੇ ਕੰਨੀ ਉਹ ਸਾਰੀਆਂ ਗੱਲਾਂ ਪੈ ਰਹੀਆਂ ਸੀ, ਪਰ ਕਹਿੰਦੇ ਬਸ ਮੇਰਾ ਇਰਾਦਾ ਪੱਕਾ ਸੀ ਵੀ ਮੈਂ ਹੁਣ ਪਿੱਛੇ ਨਹੀਂ ਮੁੜਨਾ। ਤੇ ਉਹ ਰੋਜ਼ ਗੁਰੂ ਘਰ ਜਾਂਦਾ ਰਿਹਾ, ਸੇਵਾ ਕਰਦਾ ਰਿਹਾ, ਕਰਦੇ ਕਰਾਉਂਦੇ ਨਾ ਬਾਣੀ ਨਾਲ ਜੁੜ ਗਿਆ, ਗੁਰੂ ਘਰ ਨਾਲ ਜੁੜ ਗਿਆ। ਕਹਿੰਦੇ ਸਾਡਾ ਉਹ ਬੱਚਾ ਜਿਹੜਾ ਕਿਤੇ ਨਾ ਕਿਤੇ ਭਟਕ ਗਿਆ ਸੀ, ਪਰ ਇੱਕ ਗ੍ਰੰਥੀ ਸਿੰਘ ਦੀ ਇੱਕ ਰਸਤਾ ਦਿਖਾਉਣ ਦੇ ਤਰੀਕੇ ਨਾਲ ਪਰਮਾਤਮਾ ਦੀ ਮਿਹਰ ਦੇ ਕਰਕੇ ਕਹਿੰਦੇ ਅੱਜ ਉਹ ਨਸ਼ੇ ਤੋਂ ਬਾਹਰ ਹੈ। ਸਿਰਫ ਇੱਕ ਵਾਹਿਗੁਰੂ ਦਾ ਜਿਹੜਾ ਉਹ ਸ਼ਬਦ ਆ, ਉਹਨੇ ਉਹ ਬਹਿ ਕੇ ਜਪਣਾ ਤੇ ਉਹਦੇ ਨਾਲ ਉਹਨੂੰ ਸ਼ਾਂਤੀ ਮਿਲਣੀ, ਉਹਦੇ ਮਨ ਨੂੰ ਸਕੂਨ ਮਿਲਣਾ। ਸੋ ਜਦੋਂ ਆਪਾਂ ਬਾਣੀ ਜਪਦੇ ਹੋਏ ਹਨਾ ਸ਼ਾਂਤੀ ਲੱਭਦੇ ਹਾਂ, ਬਾਣੀ ਦੇ ਵਿੱਚੋਂ ਸਕੂਨ ਲੱਭਦੇ ਹਾਂ, ਤਾਂ ਕਿਤੇ ਨਾ ਕਿਤੇ ਉਹ ਚੀਜ਼ ਜਿਹੜੀ ਹੈਗੀ ਸਾਨੂੰ ਜ਼ਰੂਰ ਮਦਦ ਕਰਦੀ ਆ। ਸਾਨੂੰ ਸਕੂਨ ਜਿਹੜਾ ਹੈਗਾ ਅਸਲ ਦੇ ਵਿੱਚ ਉਹੀ ਪਰਮਾਤਮਾ ਨੂੰ ਪਾਉਣਾ। ਜਿਹੜੀਆਂ ਹੋਰ ਦੁਨਿਆਵੀ ਚੀਜ਼ਾਂ ਜਾਂ ਧਨ ਦੌਲਤ ਹੋ ਗਈ, ਇਹ ਤਾਂ ਪਰਮਾਤਮਾ ਦੇ ਹੀ ਦਿੰਦਾ, ਲੇਕਿਨ ਅਸਲ ਜੇ ਆਪਾਂ ਸਮਝੀਏ ਵੀ ਬਾਣੀ ਚ ਆਪਾਂ ਪਾਉਣਾ ਕੀ ਆ, ਉਹ ਮਨ ਦੀ ਸ਼ਾਂਤੀ ਤੇ ਸਕੂਨ। ਸੋ ਉਮੀਦ ਕਰਦੇ ਹਾਂ ਜਿਹੜੀ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦੇ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।